ਨਹੀਂ, ਮਾਨ ਸਿੰਘ ਅਕਾਲੀ ਦਾ ਸਵਾਲ ਆ, ਸਾਡਾ ਸਵਾਲ
ਮੈਂ ਉਹਨਾਂ ਨੂੰ ਕਹਿ ਰਿਹਾ, ਹੋਮਵਰਕ ਪੂਰਾ ਕਰੋ।
ਤੇ ਉਹ ਆ ਰਹੇ ਸੀ, ਉਹਨਾਂ ਨੂੰ ਪ੍ਰਸ਼ਾਸਨ ਨੇ ਰਸਤੇ ਵਿੱਚ ਰੋਕ ਲਿਆ ਹੈਗਾ ਵਾ, ਇਹਦੇ ਬਾਰੇ ਤੁਹਾਡੇ ਨਾਲ ਚਰਚਾ ਤੁਸੀਂ ਚਰਚਾ ਲਈ ਤਿਆਰ ਹੈਗੇ ਹੋ?
ਦੇਖੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹੂੰਗਾ। ਮੈਂ ਤਾਂ ਹਰ ਬੰਦੇ ਨਾਲ ਹੀ, ਮੇਰੇ ਲਈ ਇਕੱਲਾ ਮਾਨ ਸਿੰਘ ਅਕਾਲੀ ਕਿਉਂ ਸਰ? ਮੇਰੇ ਲਈ ਸਾਰੇ ਤੁਸੀਂ ਇੱਕੋ ਜਿਹੇ ਹੋ, ਜਿੰਨੇ ਮੇਰੇ ਭਰਾ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਆ ਰਹੇ, ਸਾਰੇ ਮੇਰੇ ਲਈ ਇੱਕੋ ਜਿਹੇ ਨੇ।
ਜੀ।
ਇਕੱਲੇ ਮਾਨ ਸਿੰਘ ਅਕਾਲੀ, ਮੇਰੀ ਕੋਈ ਜਾਤੀ ਦੁਸ਼ਮਣੀ ਹੈ ਉਹਦੇ ਨਾਲ? ਮੈਂ ਤਾਂ ਉਹਨੂੰ ਜਾਣਦਾ ਤੱਕ ਨਹੀਂ ਕੌਣ ਨੇ। ਲੇਕਿਨ ਜੇ ਉਹਨਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਵਹਿਮ ਹੈ ਤਾਂ ਕੋਈ ਦਿੱਕਤ ਨਹੀਂ ਹੈਗੀ। ਆਪਾਂ ਗੱਲ ਵਾਰਤਾਲਾਪ ਕਰਨੀ ਹੈ ਨਾ, ਜਦੋਂ ਮਰਜ਼ੀ ਕਰ ਸਕਦੇ ਹਾਂ, ਨੋ ਪ੍ਰੋਬਲਮ।
ਜੀ, ਡੇਰਾਵਾਦ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ।
ਸਰ, ਡੇਰਾਵਾਦ ਕਿਸ ਚੀਜ਼ ਦਾ? ਇੱਕ ਦਰਬਾਰ ਹੈ। ਅੱਜ ਦੀ ਡੇਟ ਦੇ ਵਿੱਚ ਬੇਸ਼ੱਕ ਉਹ ਮੀਡੀਆ, ਬੇਸ਼ੱਕ ਕੋਈ ਵੀ ਹੈ, ਕੋਈ ਧਰਮ ਨੂੰ ਤੋੜਨ ਤੇ ਕਿਉਂ ਲੱਗੇ ਹੋਏ ਆ? ਅਸੀਂ ਜੋੜਨ ਤੇ ਕਿਉਂ ਨਹੀਂ ਲੱਗੇ ਹੋਏ? ਇੱਕ ਦਰਬਾਰ ਧਰਮ ਨੂੰ ਜੋੜ ਰਿਹਾ ਯਾਰ। ਸੋਚੋ ਨਾ ਤੁਸੀਂ, ਇੱਕ ਪ੍ਰੇਮ ਧਾਮ ਦਰਬਾਰ ਐਸਾ ਜਿੱਥੇ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਕ ਥਾਲੀ 'ਚ ਬੈਠ ਕੇ ਭੋਜਨ ਖਾਂਦੇ ਨੇ।
ਜੀ।
ਹਰ ਧਰਮ ਨੂੰ ਤੋੜਨ ਸਰ, ਇੱਥੇ ਵੀ ਖਾ ਰਹੇ ਨੇ ਨਾ, ਫਿਰ ਕੀ ਗਲਤ ਹੋ ਰਿਹਾ ਹੈ?
ਦਰਬਾਰ ਸਾਹਿਬ ਵੀ ਖਾਂਦੇ ਆ ਜੀ।
ਦੱਸੋ ਮੈਨੂੰ।
ਜੀ।
ਸਰ, ਮਾਨ ਸਿੰਘ ਅਕਾਲੀ ਦਾ ਦਾਅਵਾ ਹੈ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ।
ਇਸੇ ਆਧਾਰ ਤੇ ਜਿਹੜੇ ਹੁਣ ਤੁਹਾਨੂੰ ਵੀ ਚੇਤਾਵਨੀ ਦੇ ਰਹੇ, ਤੁਹਾਡੇ ਕੋਲ ਜਿਹੜੇ ਸਿੱਖ ਲੋਕ ਆਉਂਦੇ ਨੇ, ਤੁਸੀਂ ਉਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ?
ਮੈਂਨੇ ਪਹਿਲਾਂ ਕੀ ਕਿਹਾ, ਦੀਵਾਲੀ ਦੇ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਚੈੱਕ ਕਰੋ। ਦੀਵਾਲੀ ਦੇ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਪੇਜ ਦੇ ਉੱਪਰ ਪਈ ਹੋਈ ਹੈ, ਚੈੱਕ ਕਰੋ। ਉਹਦੇ ਉੱਪਰ ਪ੍ਰੋਪਰ ਬੋਲਿਆ ਮੈਂਨੇ ਚੀਜ਼।
ਕਿ ਬਾਬਾ ਜੀ, ਉਹਨਾਂ ਦਾ ਇਹ ਕਹਿਣਾ, ਇਹ ਵੀ ਤੇ ਹੋ ਸਕਦਾ ਕਿ ਕੈਮਰੇ ਸਾਹਮਣੇ ਗੱਲ ਕਹੀ ਜਾ ਰਹੀ ਹੈ, ਪਰ ਉਸ ਤੋਂ ਬਾਵਜੂਦ
ਨਹੀਂ, ਇਹਦਾ ਤਾਂ ਕੋਈ ਸਬੂਤ ਕਰ ਨਹੀਂ ਸਕਦੇ ਤੁਸੀਂ ਜੀ।
ਤੁਹਾਡੇ ਕੋਲ ਆਣਾ ਜਾਰੀ ਹੈ ਉਸੇ ਤਰ੍ਹਾਂ ਹੀ ਬੰਦ।
ਤੇ ਮੀਡੀਆ ਦਾ ਹੱਕ ਬਣਦਾ ਸਾਰਾ ਕਿ ਇੱਥੇ ਕਵਰੇਜ ਕਰੇ, ਹਰ ਵੀਰਵਾਰ ਕਵਰੇਜ ਕਰੇ। ਮੈਂ ਕੀ ਕਰਦਾ? ਮੀਡੀਆ ਕਾਹਦੇ ਲਈ ਹੈ? ਮੀਡੀਆ ਦਾ ਕੰਮ ਕੀ ਚੀਜ਼ ਹੈ? ਮੀਡੀਆ ਦਾ ਕੰਮ ਹੈ ਸਾਡੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਣਾ।
ਜੀ।
ਇਹੀ ਮੀਡੀਆ ਦਾ ਇਹੋ ਕੰਮ ਹੈ ਨਾ, ਤੇ ਮੀਡੀਆ ਕੀ ਕਵਰੇਜ ਕਰੇ ਇੱਥੇ, ਮੈਂ ਕੀ ਕਰਦਾ? ਜੇ ਸੰਗਤ ਤੋਂ ਪੁੱਛੋ ਤੁਸੀਂ ਇੱਥੇ ਆ ਕੇ ਕੀ ਹੁੰਦਾ ਹੈ, ਕੀ ਇੱਥੇ ਗਲਤ ਕੀਤਾ ਜਾ ਰਿਹਾ, ਕਿਸੇ ਮਜ਼ਹਬ ਨੂੰ, ਕਿਸੇ ਧਰਮ ਨੂੰ ਚੇਂਜ ਕੀਤਾ ਜਾ ਰਿਹਾ ਹੈ, ਕਦੇ ਕਿਸੇ ਨੂੰ ਆਪਣੇ ਧਰਮ ਤੋਂ ਹਟਣ ਲਈ ਕਿਹਾ ਜਾਂਦਾ ਹੈ, ਕੋਈ ਵੀ ਐਸਾ ਕੰਮ? ਔਰ ਐਡੀ ਵੱਡੀ ਗੱਲ ਪੰਜਾਬ ਦੇ ਪਹਿਲਾ ਬਾਬਾ ਤੁਹਾਡੇ ਸਾਹਮਣੇ ਕਹਿ ਰਿਹਾ ਮੀਡੀਆ ਦੇ ਵਿੱਚ ਕਿ ਕਿਸੇ ਰੂਪ 'ਚ ਕਦੇ ਇੱਥੇ ਕੋਈ ਪੈਸਾ ਲਿਆ ਗਿਆ?
ਅੱਛਾ, ਉਹਨਾਂ ਅੱਛਾ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ।
ਕਦੇ ਕਿਸੇ ਵੀ ਰੂਪ ਦੇ ਵਿੱਚ।
ਅੱਜ ਤੋਂ ਕੁਝ ਸਮੇਂ ਪਹਿਲਾਂ ਵੀ ਨਿਹੰਗ ਸਿੰਘ ਤੁਹਾਡੇ ਚੱਲਦੇ ਲਾਈਵ ਦੇ ਵਿੱਚ ਆਏ ਸੀਗੇ, ਉਸ ਵੇਲੇ ਕੀ ਮੈਟਰ ਹੋਇਆ ਸੀਗਾ?
ਸਰ, ਕੋਈ ਗੱਲ ਨਹੀਂ, ਮੇਰੇ ਲਈ ਕੋਈ ਦਿੱਕਤ ਨਹੀਂ। ਨਿਹੰਗ ਸਿੰਘ ਆ ਰਹੇ ਹੈ, ਮੇਰੇ ਕੋਈ ਛੋਟੇ ਵੱਡੇ ਭਰਾ ਆ ਰਹੇ ਹੈ, ਮੋਸਟ welcome sir. ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਦੱਸਿਆ, ਕੀ ਖਾਸ ਵੱਡੀ ਗੱਲ ਹੈ? ਉਹਨਾਂ ਨੇ ਅਦਬ ਨਾਲ ਪੁੱਛਿਆ, ਮੈਂ ਅਦਬ ਨਾਲ ਦੱਸਿਆ।
ਤੁਸੀਂ ਵੈਸੇ
ਅੱਜ ਤੁਸੀਂ ਮੈਨੂੰ ਅਦਬ ਨਾਲ ਪੁੱਛ ਲਓ, ਤੁਹਾਨੂੰ ਵੀ ਦੱਸ ਰਿਹਾ ਮੈਂ। ਕੋਈ ਪ੍ਰੋਬਲਮ ਨਹੀਂ ਇਸ ਗੱਲ ਦੀ ਹੈਗੀ। ਔਰ ਫਿਰ ਵੀ ਮੈਂ ਕਿਸੇ ਨਾਲ ਕੋਈ ਜਾਤੀ ਵਿਵਾਦ ਨਹੀਂ ਕਰਦਾ। ਹੋ ਸਕਦਾ ਹੈ ਉਹਨਾਂ ਦੇ ਮਨ 'ਚ ਕੋਈ ਠੇਸ ਲੱਗੀ ਹੋਵੇ ਉਹਨਾਂ ਨੂੰ ਕੋਈ ਦਸਤਾਰਧਾਰੀ ਦੇਖ ਕੇ, ਲੇਕਿਨ ਪਲੀਜ਼ ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ ਚੈਨਲ ਦੇ ਥਰੂ ਕਿ ਪ੍ਰੋਪਰ ਮੇਰੀ ਵੀਡੀਓਜ਼ ਨੂੰ ਚੈੱਕ ਕਰੋ। ਮੈਂ ਪ੍ਰੋਪਰ ਵੀਡੀਓਜ਼ ਦੇ ਵਿੱਚ ਬੋਲਿਆ ਹੋਇਆ। ਲਾਸਟ ਵੀਰਵਾਰ ਜਿਹੜੀ ਵੀਡੀਓ ਹੋਈ, ਉਹ 'ਚ ਹੀ ਮੈਂਨੇ ਬੋਲਿਆ ਹੋਇਆ ਕਿ ਕੋਈ ਵੀ ਦਸਤਾਰਧਾਰੀ ਪਲੀਜ਼, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ। ਲਾਸਟ ਵੀਰਵਾਰ ਦੇਖੋ ਤੁਸੀਂ, ਲਾਈਵ ਪਿਆ ਹੋਇਆ ਲਾਸਟ ਵੀਰਵਾਰ ਦਾ, ਉਹਦੇ ਵਿੱਚ ਪ੍ਰੋਪਰ ਮੈਂਨੇ ਬੋਲਿਆ ਹੋਇਆ ਕਿ ਦਸਤਾਰਧਾਰੀ ਕੋਈ ਵੀ ਕਿਸੇ ਦੇ ਵੀ ਪੈਰਾਂ 'ਚ, ਮੇਰੇ ਇਕੱਲੇ ਨਹੀਂ, ਕਿਸੇ ਦੇ ਪੈਰਾਂ 'ਚ ਦਸਤਾਰ ਨਾ ਰੱਖੋ, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ।
ਬਾਬਾ ਜੀ, ਇੱਥੇ ਕੁਝ ਲੋਕ ਬੈਠੇ ਸੀ, ਉਹਨਾਂ ਦਾ ਕਹਿਣਾ ਵੀ ਸਾਡੇ ਵੱਖ-ਵੱਖ ਕੰਮ ਹੋਏ ਨੇ। ਗੱਲ ਇਹ ਵੀ ਤੁਹਾਡੇ ਕੋਲ ਕਿਹੜੀ ਉਹ
ਸਰ, ਕਿਹੜੇ ਦਰਬਾਰ 'ਚ ਨਹੀਂ ਹੁੰਦੇ? ਗੁਰਦੁਆਰਾ ਸਾਹਿਬ ਨਹੀਂ ਹੁੰਦੇ, ਮੰਦਿਰ ਨਹੀਂ ਹੁੰਦੇ, ਮਸਜਿਦ ਹੁੰਦੇ, ਦਰਗਾਹ, ਹਰ ਦਰਬਾਰ ਤੇ ਹੁੰਦੇ ਆ। ਐਸਾ ਕੋਈ ਦਰਬਾਰ ਨਹੀਂ ਜਿੱਥੇ ਕੰਮ ਨਹੀਂ ਹੁੰਦੇ ਹੈਗੇ।
ਜੀ।
ਮੈਂ ਕਦੋਂ ਕਹਿਣਾ ਨਹੀਂ?
ਇਹ ਕੋਈ ਐਕਸਟਰਾ ਦਰਬਾਰ ਥੋੜ੍ਹੀ ਹੈ। ਦੁਨੀਆ ਜਿੰਨੇ ਦਰਬਾਰ ਹੈ, ਹਰ ਦਰਬਾਰ ਦੇ ਕੰਮ ਹੁੰਦੇ ਨੇ।
ਤੁਹਾਡੇ ਤੇ ਸਵਾਲ ਚੁੱਕੇ, ਤੁਹਾਡੇ ਕੋਲ ਕਿਹੜਾ ਚਮਤਕਾਰ ਹੈ?
ਸਰ, ਮੇਰੇ ਕਿਹੜੇ ਦਰਬਾਰ ਚਮਤਕਾਰ ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ।
ਤੁਹਾਡੀ ਗੱਲ ਕਰ, ਦਰਬਾਰ ਦੀ ਗੱਲ।
ਇਹ ਵੀ ਦਰਬਾਰ ਹੈ ਨਾ?
ਇੰਡੀਵਿਜੂਅਲੀ ਗੱਲ ਕਰ।
ਨਹੀਂ, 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 ਇਹ ਦਰਬਾਰ ਹੈ। ਮੇਰੀ ਤੁਸੀਂ ਜਿਹੜੀ ਮਰਜ਼ੀ ਵੀਡੀਓ 'ਚ ਦੇਖੋ, ਇੱਕ ਵੀ ਵੀਡੀਓ 'ਚ ਮੈਂਨੇ ਕਦੇ ਕਿਹਾ ਹੋਵੇ ਗੱਲ? ਮੈਂ ਕਹਿੰਦਾ ਪਰਮਾਤਮਾ।
ਤੁਸੀਂ ਆਪਣੇ ਨੂੰ ਰੱਬ ਮੰਨਦੇ ਹੋ?
ਮੈਂ ਇਨਸਾਨ ਵੀ ਪੂਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹਲੇ। ਕੀ ਗੱਲ ਕਰਦੇ ਹੋ ਯਾਰ? ਕੀ ਗੱਲ ਕਰਦੇ ਹੋ? ਮੈਂ ਇੱਕ ਸਰਕਾਰ ਦੇ ਦਰ ਦਾ ਮੁਰੀਦ ਹਾਂ। ਇਸ ਗੱਦੀ 'ਚ ਕਰਾਮਾਤ ਹੋ ਸਕਦੀ ਹੈ। ਕੱਲ੍ਹ ਮੈਂ ਦੁਨੀਆ ਚਲੀ ਜਾਊਂ, ਗੱਦੀ ਫਿਰ ਵੀ ਚੱਲਣੀ ਹੈ। 400 ਸਾਲ ਤੋਂ ਚੱਲਦੀ ਆ ਰਹੀ ਹੈ। ਮੈਂ ਚਲਾ ਜਾਊਂਗਾ ਤਾਂ ਕੋਈ ਹੋਰ ਗੱਦੀ ਤੇ ਨਹੀਂ ਆਊਗਾ। ਕੰਮ ਗੱਦੀ ਦੇ ਕਰਨੇ ਆ। ਇਨਸਾਨ ਦੀ ਕੀ ਔਕਾਤ ਕਿਸੇ ਦਾ ਕੰਮ ਕਰ ਲਵੇ ਯਾਰ? ਦੁਨੀਆ 'ਚ ਕੋਈ ਐਸਾ ਇਨਸਾਨ ਬਣਿਆ ਹੀ ਨਹੀਂ। ਤੁਸੀਂ ਇੱਕ ਵੀਡੀਓ ਹੋਈ ਸੀ ਮੇਰੀ ਮੱਕੜ ਨਾਲ, ਉਹ 'ਚ ਦੇਖਿਓ, ਮੈਂਨੇ ਸਪੈਸ਼ਲੀ ਬੋਲਿਆ ਸੀਗਾ ਗੱਲ। ਕੋਈ ਦੁਨੀਆ ਦਾ ਇੱਕ ਇਨਸਾਨ ਕਹਿ ਦੇਵੇ ਕਿ ਮੇਰੇ ਅੰਦਰ ਮਾਤਾ ਆ ਗਈ, ਪੀਰ ਆ ਗਿਆ, ਬਾਬਾ ਆ ਗਿਆ, ਮੈਂ ਉਹਨੂੰ ਮਿਲਣਾ ਚਾਹੂੰਗਾ।
ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਉਹ ਆਪਣੀ ਮਸਤੀ ਬਹੁਤ ਅੱਛੀ ਤਰ੍ਹਾਂ ਦੱਸ ਚੁੱਕਿਆ ਮੈਂ। ਇੱਕ ਸਵਾਲ ਨੂੰ ਬਾਰ-ਬਾਰ ਕਰਨਾ ਮੇਰਾ ਵੀ ਸਿਰ ਦਰਦ ਹੁੰਦਾ ਹੈ।
ਦੁਬਾਰਾ ਕਲੀਅਰ ਹੋਣੀ ਚਾਹੀਦੀ ਨਾ।
ਹਾਂ, ਮੈਂ ਬਹੁਤ ਵਾਰ ਦੱਸ ਚੁੱਕਿਆ ਵੀ ਇੱਕ ਆਪਣੀ ਮਸਤੀ ਲੈਣਾ ਉਹਦੇ ਨਾਮ ਦੀ। ਹਰ ਬੰਦੇ ਦੀ ਆਪਣੀ ਆਪਣੀ ਪਰੰਪਰਾ ਹੈ।
ਤੁਹਾਨੂੰ ਲੱਗਦਾ ਤੁਹਾਡੀ ਉਹ ਮਸਤੀ ਦੇ ਨਾਮ ਨਾਲ ਪਖੰਡਵਾਦ ਵੱਧ ਰਿਹਾ ਵਾ?
ਤੁਹਾਡੀ ਸੋਚ ਹੈ, ਮੇਰੀ ਸੋਚ ਨਹੀਂ ਸਰ। 400 ਸਾਲ ਤੋਂ ਚੱਲਦੀ ਪਰੰਪਰਾ ਹੈ।
ਸਵਾਲ ਪੂਰਾ ਹੋਣ ਦਿਓ, ਸਵਾਲ ਪੂਰਾ ਹੋਣ ਦਿਓ। ਸਵਾਲ ਇਹ ਹੈ ਵੀ ਤੁਸੀਂ ਤਾਂ ਮਸਤੀ ਕਹਿਤੀ, ਤੁਸੀਂ ਤਾਂ ਮਸਤੀ ਕਹਿਤੀ।
ਤੁਸੀਂ ਰੋਡ ਤੇ ਹੁੰਦੇ ਕਦੀ ਹੁੰਦੇ ਤੁਹਾਨੂੰ ਮਤਲਬ
ਜਦੋਂ ਗੱਦੀ ਤੇ ਆਉਂਦੇ ਆ, ਜਦੋਂ, ਨਹੀਂ, ਨਹੀਂ, ਦਰਬਾਰ ਤੇ ਨਹੀਂ, ਜਦੋਂ ਗੱਦੀ ਤੇ ਆਉਂਦੇ ਆ।
ਬਾਬਾ ਜੀ, ਤੁਸੀਂ ਤਾਂ
ਗੱਦੀ ਤੇ ਆ ਕੇ ਅਰਦਾਸ ਕੀਤੀ ਜਾਂਦੀ ਹੈ, ਪ੍ਰਾਰਥਨਾ ਕੀਤੀ ਜਾਂਦੀ ਹੈ ਉਸ ਟਾਈਮ। ਅਦਰਵਾਈਜ਼ ਮੈਂ ਇੱਕ ਬਿਜ਼ਨਸਮੈਨ ਬੰਦਾ, 6 ਦਿਨ ਮੈਂ ਆਪਣੇ ਕਾਰੋਬਾਰ ਤੇ ਹਾਂ, ਸਿਰਫ ਇੱਕ ਦਿਨ ਲਈ ਮੈਂ ਦਰਬਾਰ ਤੇ ਆਉਣਾ, ਸਿੰਗਲ ਡੇ ਓਨਲੀ।
ਤੁਸੀਂ ਤਾਂ ਬਾਬਾ ਜੀ ਮਸਤੀ ਕਹਿਤੀ, ਤੁਹਾਡੀ ਗੱਲ ਮੰਨ ਲੈਂਦੇ ਆ, ਪਰ ਤੁਹਾਡੀ ਮਸਤੀ ਦੇ ਆੜ ਹੇਠ ਕੋਈ ਕਹਿੰਦਾ ਮੇਰੇ 'ਚ ਬਾਬਾ ਆ ਗਿਆ, ਕੋਈ ਕੋਈ ਕਹਿੰਦਾ ਮੇਰੇ ਭੋਲੇ
ਤੇ ਮੈਂਨੇ ਬੋਲਿਆ ਨਹੀਂ? ਮੈਂ ਓਪਨ ਚੈਲੰਜ ਨਹੀਂ ਕਰ ਰਿਹਾ। ਦੇਖੋ ਤੁਸੀਂ, ਮੈਂ ਖੁਦ ਪਖੰਡਵਾਦ ਦੇ ਖਿਲਾਫ ਹਾਂ। ਇੱਕੋ ਹੀ ਦਰਬਾਰ, ਖਾਸ ਤੌਰ ਤੇ ਬਾਬਾ ਹੋਣ ਦੇ ਬਾਵਜੂਦ ਮੈਂ ਇਹ ਗੱਲ ਕਹਿ ਰਿਹਾ, ਜਿੱਥੇ ਕਿਸੇ ਵੀ ਰੂਪ ਦੇ ਵਿੱਚ ਪੈਸਾ ਲਿਆ ਜਾਂਦਾ ਹੈ, ਤੇਰਾ ਕੰਮ ਕਰ ਦੂੰਗਾ 21,000 ਲੱਗੂਗਾ, ਤੇਰਾ ਕੰਮ ਕਰ ਦੂੰਗਾ 51,000 ਲੱਗੂਗਾ, ਕਿਸੇ ਵੀ ਰੂਪ 'ਚ ਪੈਸਾ ਲਿਆ ਜਾਂਦਾ ਹੈ, ਜਦੋਂ ਆਪਣੇ ਪਰਮਾਤਮਾ ਆਪਣੀ ਗੱਦੀ ਦੇ ਹੁੰਦੇ ਹੋਏ ਤੁਹਾਨੂੰ ਕਿਸੇ ਹੋਰ ਤੋਂ ਪੈਸਾ ਮੰਗਣਾ ਪੈ ਗਿਆ, ਉਹ ਪਖੰਡ ਹੈ ਬਸ। ਹੋਰ ਬੋਲੋ ਇਸ ਤੋਂ ਇਲਾਵਾ। ਔਰ ਭੈਣਾਂ ਲਈ ਮੈਂਨੇ ਬਹੁਤ ਵਾਰ ਬੋਲ ਚੁੱਕਿਆ ਕਿ ਜਿੰਨੀਆਂ ਬੀਬੀਆਂ ਭੈਣਾਂ ਕਿਸੇ ਵੀ ਡੇਰੇ, ਕਿਸੇ ਵੀ ਦਰਬਾਰ ਜਾਂਦੀਆਂ, ਹੱਥ ਜੋੜ ਕੇ ਰਿਕੁਐਸਟ ਕਰਦਾ ਹੁੰਦਾ ਮੈਂ, ਤੁਸੀਂ ਮੇਰੇ ਵੀਡੀਓਜ਼ ਦੇਖੋ ਕਿ ਆਪਣੇ ਪਤੀ ਤੋਂ ਬਿਨਾਂ ਜਾਂ ਆਪਣੇ ਪਿਤਾ ਤੋਂ ਬਿਨਾਂ ਬਿਲਕੁਲ ਨਾ ਜਾਓ ਕਿਸੇ ਦਰਬਾਰ ਦੇ ਉੱਪਰ। ਕਿੰਨੀਆਂ ਵੀਡੀਓਜ਼ ਨੇ ਮੇਰੀਆਂ ਪ੍ਰੋਪਰ। ਪਲੀਜ਼ ਮੈਂ ਚੈਨਲ ਨੂੰ ਵੀ ਰਿਕੁਐਸਟ ਕਰੂੰ, ਉਹਨਾਂ ਵੀਡੀਓ ਨੂੰ ਜ਼ਰੂਰ ਚਲਾਓ ਇੱਕ ਵਾਰ, ਸਾਰੀ ਸੰਗਤ ਨੂੰ ਪਤਾ ਲੱਗੇ। ਮੈਂ ਇੱਕ ਬਹੁਤ ਅੱਛਾ ਮੈਸੇਜ ਲੱਗੇ।
ਪਰ ਜਦੋਂ ਹਰ ਵਾਰੀ ਕੋਈ ਵੀ ਨਿਹੰਗ ਸਿੰਘ ਆਉਂਦਾ, ਜਦੋਂ ਪਿਛਲੀ ਵਾਰੀ ਸੀਗੀ ਮੀਟਿੰਗ ਹੋਣੀ ਸੀਗੀ, ਹੁਣ ਐਤਕੀ ਮੇਲਾ ਆ ਗਿਆ, ਇਹ ਇਹਨਾਂ ਸਮਾਂ ਦੇ ਵਿੱਚ ਹੀ ਕਿਉਂ ਇਹੋ ਜਿਹੇ ਸਵਾਲ?
ਦੇਖੋ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰਨਾ ਪੈਣਾ, ਮੈਨੂੰ ਨਹੀਂ। ਮੈਂ 24 ਘੰਟੇ ਤੁਹਾਡੇ ਸਾਰੇ ਸੇਵਾ 'ਚ ਹਾਜ਼ਰ ਹਾਂ, ਪੂਰੇ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੀ ਸੇਵਾ 'ਚ ਹਾਜ਼ਰ ਹਾਂ। ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੱਦੀ ਜਿਹੜੀ ਹੈ, ਇਹ ਕਿਹੜੇ ਧਰਮ ਨਾਲ ਤਾਲੁਕਾਤ ਰੱਖਦੀ ਹੈ?
ਸੂਫੀ ਧਰਮ, ਸੂਫੀ ਓਨਲੀ। ਲਾ ਜਾਤ, ਜਿਹਦੀ ਕੋਈ ਜਾਤ ਨਹੀਂ, ਜਿੱਥੇ ਸਾਰੇ ਧਰਮ ਜੋੜੇ ਜਾਂਦੇ ਆ। ਹਰ ਧਰਮ ਸਰ, ਸਿੱਖ ਗੁਰਦੁਆਰਾ ਸਾਹਿਬ ਜਾ ਰਹੇ ਹੈ, ਹਿੰਦੂ ਮੰਦਿਰ ਜਾ ਰਹੇ ਹੈ, ਸਿੱਖ ਗੁਰਦੁਆਰਾ ਸਾਹਿਬ, ਕ੍ਰਿਸਚੀਅਨ ਚਰਚ ਔਰ ਕਿਹੜਾ ਰਹਿ ਗਿਆ? ਮੁਸਲਿਮ ਮਸਜਿਦ ਜਾ ਰਹੇ ਹੈ। ਕੋਈ ਐਸਾ ਧਰਮ ਵੀ ਚਾਹੀਦਾ ਜਿੱਥੇ ਸਾਰੇ ਭਰਾ ਇਕੱਠੇ ਬਹਿ ਕੇ ਰੋਟੀ
ਜ਼ਿਆਦਾਤਰ ਇਸ ਤਰ੍ਹਾਂ ਜਿਹੜਾ ਤੁਸੀਂ
ਤੁਸੀਂ ਦੇਖੋ ਨਾ ਅੰਦਰ ਭਗਵਾਨ ਭੋਲੇਨਾਥ ਦਾ ਵਿਸ਼ਾਲ ਮੰਦਿਰ ਬਣਿਆ ਅੰਦਰ।
ਜ਼ਿਆਦਾਤਰ ਜਦੋਂ ਅਜਿਹੀਆਂ ਗੱਦੀਆਂ ਨੇ, ਉਹਨਾਂ ਨੂੰ ਜੋੜਿਆ ਜਾਂਦਾ ਮੁਸਲਿਮ ਧਰਮ ਨਾਲ, ਪਰ
ਨਹੀਂ, ਨਹੀਂ ਸਰ, ਮੈਂ ਕਦੇ ਕਿਸੇ ਨੂੰ ਮੰਨਦਾ ਨਹੀਂ ਜੀ। ਮੈਂ ਕੱਟੜਵਾਦੀ ਸਨਾਤਨੀ ਹਾਂ। ਸਰਕਾਰ ਬਾਬਾ ਹੈਦਰ ਸ਼ੇਖ ਦਾ ਮੁਰੀਦ ਆ, ਨੋ ਡਾਊਟ, ਲੇਕਿਨ ਕੱਟੜਵਾਦੀ ਸਨਾਤਨੀ ਹਾਂ ਮੈਂ।
ਤੁਸੀਂ ਸਨਾਤਨੀ।
ਦੁਨੀਆ ਦੇ ਸਭ ਤੋਂ ਵੱਡੇ ਮਸਤ ਭਗਵਾਨ ਭੋਲੇਨਾਥ ਹੋਏ ਹੈ। अकाल मृत्यु वो मरे जो काम करे चंडाल का, काल भी उसका क्या बिगाड़े जो भक्त हो महाकाल का। ਮੈਂ ਖੁੱਲ੍ਹ ਕੇ ਕਹਿਣਾ ਇਹ ਗੱਲ।
ਮਾਨ ਸਿੰਘ ਅਕਾਲੀ ਨੇ ਤੁਹਾਨੂੰ ਅੱਜ ਚੈਲੰਜ ਦਿੱਤਾ ਸੀ, 12 ਵਜੇ ਨੂੰ ਪਹੁੰਚਣਾ ਸੀ ਉਹਨਾਂ ਨੇ। ਉਹਨਾਂ ਨੇ ਕਿਹਾ ਸੀ ਮੈਂ ਬੰਟੀ ਬਾਬੇ ਨੂੰ ਦੇਖਣਾ ਵੀ ਉਹਨਾਂ ਦੇ ਕੋਲ ਕਿਹੜੀਆਂ ਸ਼ਕਤੀਆਂ ਨੇ। ਪੁਲਿਸ ਵੀ ਬਕਾਇਦਾ ਖੜੀ ਹੈ, ਤੁਹਾਡੀ ਗੱਲਬਾਤ ਹੋਈ ਹੈ ਕਿਸੇ ਦੇ ਨਾਲ?
ਸਰ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਹੈਗੀ। ਦਰਬਾਰ ਹਰ ਟਾਈਮ ਚਮਤਕਾਰ ਹੈ, ਕੋਈ ਵੀ ਦਰਬਾਰ ਚਲੇ ਜਾਓ, ਮੈਂ ਇਕੱਲਾ ਹੀ ਦਰਬਾਰ ਨਹੀਂ ਕਹਿ ਰਿਹਾ, ਪਲੀਜ਼ ਬਾਰ-ਬਾਰ ਸੁਣੋ। ਹਰ ਦਰਬਾਰ ਦੇ ਵਿੱਚ ਚਮਤਕਾਰ ਹੈ, ਹਰ ਦਰਬਾਰ ਦਿੰਦਾ ਹੈ, ਜਿੱਥੇ ਤੁਸੀਂ ਸ਼ਰਧਾ ਨਾਲ, ਭਾਵ ਨਾਲ, ਆਸਥਾ ਨਾਲ ਜਾਓਗੇ, ਉਸ ਹਰ ਦਰਬਾਰ ਤੋਂ ਮਿਲਦਾ ਹੈ।
ਬਾਬਾ, ਇੱਕ ਚੀਜ਼ ਮੈਂ ਹੋਰ ਲਾਸਟ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਹੋ, ਅਕਸਰ ਕਹਿੰਦੇ ਹੋ ਕਿ ਮੈਂ ਸਿਰਫ ਇੱਥੇ ਵੀਰਵਾਰ ਨੂੰ ਆਉਣਾ ਤਾਂ ਮੈਂ ਬੰਟੀ ਬਾਬਾ ਵਾਂ, ਅਕਸਰ ਬਾਕੀ ਦਿਨ ਜਿਹੜੇ ਆ ਮੈਂ ਉਸ ਦਿਨ ਸਿਰਫ
ਬਿਜ਼ਨਸਮੈਨ ਆ, ਤੁਹਾਨੂੰ ਜਿੰਨੇ ਬਿਜ਼ਨਸ ਮੇਰੇ ਦਿਖਣਗੇ, ਮੇਰੀ ਸੁਣੋ, ਜਿੰਨੇ ਬਿਜ਼ਨਸ ਤੁਹਾਨੂੰ ਦੇਖਣਗੇ ਮੇਰੇ ਚਿਰਾਗ ਦੇ ਨਾਮ ਨਾਲ, ਬਾਬਾ ਜੀ ਦੀ ਕਿਰਪਾ ਨਾਲ, ਉਸ ਮਹਾਰਾਣੀ ਦੀ ਕਿਰਪਾ ਨਾਲ, ਜਿੰਨੇ ਚਿਰਾਗ ਦੇ ਬਿਜ਼ਨਸ ਸਾਰੇ ਮੇਰੇ।
ਇਕੱਲਾ ਕਿਹਾ ਕਰੋ।
ਮੈਂ ਆਪਣੇ ਬਿਜ਼ਨਸ ਚ ਹੋਊਂਗਾ, ਹਰ ਟਾਈਮ ਆਪਣੇ ਆਫਿਸ ਚ ਹੋਊਂਗਾ। ਕਦੀ ਮਾਲ ਰੋਡ ਚਲੇ ਆਇਓ, ਕਦੀ ਸਰਾਭਾ ਨਗਰ ਚਲੇ ਆਇਓ, ਕਦੀ ਚੰਡੀਗੜ੍ਹ ਚਲੇ ਆਇਓ, ਕਦੇ ਮੈਂ ਬਾਹਰਲੇ ਆਫਿਸ, ਆਪਣੇ ਆਫਿਸ ਚ ਹੋਊਂਗਾ, ਆਪਣੇ ਕੰਮ ਤੇ ਹੋਊਂਗਾ। ਔਰ ਜਿਸ ਟਾਈਮ ਮੈਂ ਕੰਮ ਤੇ ਹੋਊਂਗਾ, ਮੇਰੇ ਕੋਲ ਸਰਦਾਰ ਜੀ ਆਣਗੇ, ਮੈਂ ਹੱਥ ਮਿਲਾ ਕੇ ਮਿਲੂੰਗਾ, ਹੋਰ ਭਾਜੀ ਕੀ ਹਾਲ ਹੈ, ਕਦੇ ਬੰਟੀ ਬਾਬਾ ਜੀ ਦਿਖਾਊਂਗਾ। ਸਿਰਫ ਇੱਕ ਦਿਨ ਲਈ ਗੱਦੀ ਤੇ ਹੈ ਨਾ, ਉਸ ਦਿਨ ਲਈ।
ਮਾਨ ਸਿੰਘ ਦਾ ਇਹ ਵੀ ਸੋਸ਼ਲ ਮੀਡੀਆ ਜਦੋਂ ਵੀਡੀਓ ਚੱਲੀ ਆ, ਉਹਨਾਂ ਨੇ ਕਿਹਾ ਸੀਗਾ ਕਿ ਸਿਰ ਘੁਮਾਉਣਾ ਚਲੋ ਮਸਤੀ ਆ, ਕਦੇ ਕੱਪੜੇ ਲਾਹ ਲੈਂਦੇ ਨੇ, ਕਿ ਅਜਿਹੀ ਕਿਹੜੀ ਮਸਤੀ ਹੈ?
ਸਰ, ਕਿਹੜੇ ਕੱਪੜੇ? ਕੱਲ ਤੁਸੀਂ ਆ ਕੇ ਕਹਿ ਦਿਓ ਵੀ ਗੰਗਾ ਜੀ ਇਸ਼ਨਾਨ ਕਰ ਰਹੇ ਸੀ, ਕੱਪੜੇ ਉਤਾਰ ਲਏ। ਯਾਰ, ਇੱਕ ਦਿਨ ਏਸੀ ਬੰਦ, ਨਹੀਂ ਨਹੀਂ, ਇੱਕ ਦਿਨ ਏਸੀ ਬੰਦ ਹੈ, ਗਰਮੀ ਸੀ, ਕੱਪੜੇ ਉਤਾਰ ਲਏ, ਕਿਉਂ ਇਸ਼ੂ ਬਣਾ ਰਹੇ ਹੋ ਇਸ ਚੀਜ਼ ਨੂੰ? ਕੱਪੜੇ ਉਤਾਰੇ, ਮੇਰੇ ਬਨਿਆਨ ਨਹੀਂ ਪਾਈ ਹੋਈ?
ਇਹ ਸਵਾਲ ਉਹਨਾਂ ਦਾ।
ਨਹੀਂ ਨਹੀਂ, ਮੇਰੇ ਬਨਿਆਨ ਨਹੀਂ, ਮੈਂ ਵੀ ਸਵਾਲ ਦਾ ਜਵਾਬ ਹੀ ਦੇ ਰਿਹਾ, ਮੇਰੇ ਬਨਿਆਨ ਨਹੀਂ ਪਾਈ ਹੋਈ, ਸਾਡੇ ਸੰਤ ਨਾਗੇ ਵੀ ਨੇ। ਇੱਕ ਤਾਂ ਇਹ ਤਾਂ ਕੋਈ ਗੱਲ ਨਹੀਂ ਬਣੀ ਯਾਰ।
ਇੱਕ ਵੀਡੀਓ ਤਾਂ ਇਹ ਵਾਇਰਲ ਜੀ, 51,000 ਕਿਹਾ ਜਾ ਰਿਹਾ ਕਿ
ਧਿਆਨ ਨਾਲ ਸੁਣੋ ਉਹਨੂੰ, ਉਸ ਵੀਡੀਓ ਨੂੰ ਧਿਆਨ ਨਾਲ ਸੁਣੋ। ਮੈਂ ਕਿਹਾ ਵੀ ਬਾਬੇ 51,000 ਲੈ ਕੇ ਲੋਕਾਂ ਨੂੰ ਲੁੱਟ ਰਹੇ ਨੇ। ਅੱਧੀ ਵੀਡੀਓ ਸੁਣਿਆ ਕਰੋ, ਪੂਰੀ ਵੀਡੀਓ ਸੁਣਿਆ ਕਰੋ ਉਹਨੂੰ। ਅੱਧੀ ਵੀਡੀਓ ਸੁਣੀ ਤੁਸੀਂ ਸਭ ਨੇ। ਉਸ ਵੀਡੀਓ 'ਚ ਮੈਂ ਕੀ ਕਹਿ ਰਿਹਾ ਵੀ ਲੋਕ 51 51,000 ਦੇ ਰਹੇ ਬਾਬਿਆਂ ਨੂੰ, ਦੇਣ ਦੀ ਬਜਾਏ ਕਿਸੇ ਹਸਪਤਾਲ 'ਚ ਲਗਾਓ।
ਤੁਹਾਨੂੰ ਮਸਤੀ ਕਾਹਦੀ ਆਉਂਦੀ ਹੈ ਜੀ? ਕਿਹਨਾਂ ਦੀ ਮਸਤੀ ਆਉਂਦੀ ਹੈ ਤੁਹਾਨੂੰ?
ਮੈਂ ਸਰਕਾਰ ਬਾਬਾ ਹੈਦਰ ਸ਼ੇਖ ਦਾ ਮੁਰੀਦ ਹਾਂ ਜੀ।
ਭੋਲੇ ਸ਼ੰਕਰ ਦੀ ਮਸਤੀ ਕਿਉਂ ਨਹੀਂ ਆਉਂਦੀ? ਤੁਸੀਂ ਸਨਾਤਨ ਧਰਮ ਨਾਲ।
ਹਰ ਧਰਮ ਦਾ ਮਸਤੀ ਹੈ ਜੀ, ਹਰ ਧਰਮ ਦੀ ਆਪਣੀ। ਤੁਸੀਂ ਕਹੋ ਗੱਲ ਭੋਲੇਨਾਥ ਦੀ ਨਮਾਜ਼ ਕਿਉਂ ਨਹੀਂ ਪੜ੍ਹਦੇ? ਇਹ ਤਾਂ ਕੋਈ ਤਰੀਕਾ ਨਹੀਂ। ਨਹੀਂ ਸਰ, ਹਰ ਧਰਮ ਦੀ ਆਪਣੀ ਆਪਣੀ ਪਰੰਪਰਾ ਹੈ।
ਸਭ ਤੋਂ ਵੱਡੇ ਮਸਤ ਭੋਲੇ ਸ਼ੰਕਰ।
ਬਿਲਕੁਲ ਮਸਤ ਮੇਰੀ ਗੱਦੀ 400 ਸਾਲ ਸਰਕਾਰ ਬਾਬਾ ਹੈਦਰ ਸ਼ੇਖ ਦੀ ਚੱਲਦੀ ਆ ਰਹੀ ਹੈ।
ਭੋਲੇ ਸ਼ੰਕਰ ਦੇ ਬਰਾਬਰ ਤੁਸੀਂ
ਅੱਛਾ, ਹੋਰ ਵੀ ਬਹੁਤ ਵੀਡੀਓ ਆਉਂਦੀਆਂ ਨੇ, ਕਈ ਹੋਰ ਵੀ ਆਪਾਂ ਦੇਖੇ ਨੇ ਬਾਬੇ ਜੋ ਸਿਰ ਹਿਲਾਉਂਦੇ ਨੇ, ਲੱਗਦਾ ਵੀ ਰੱਬ ਵੀ ਕਦੇ ਕਿਸੇ ਦੇ ਰੂਪ ਸਰੀਰ ਦੇ
ਸਰ, ਬਹੁਤ ਵਾਰ ਦੱਸ ਚੁੱਕਿਆ ਮੈਂ, ਹਰ ਵੀਡੀਓ 'ਚ ਬੋਲ ਚੁੱਕਿਆ ਕਿ ਦੁਨੀਆ ਦਾ ਇੱਕ ਵੀ ਇਨਸਾਨ ਨਹੀਂ ਕਹਿ ਸਕਦਾ ਕਿ ਮੇਰੇ ਅੰਦਰ ਮਾਤਾ, ਪੀਰ, ਬਾਬਾ ਕੋਈ ਵੀ ਚੀਜ਼ ਆ ਗਈ। ਇੱਕ ਉਹਦੇ ਨਾਮ ਦੀ ਮਸਤੀ ਸਿਰਫ।
ਬਾਈ, ਤੁਸੀਂ ਆਪ ਇੱਕ ਗੱਲ ਕਹੀ ਵੀ ਅੰਦਰ ਭੋਲੇਨਾਥ ਦਾ ਮੰਦਿਰ ਵੀ ਹੈ, ਭੋਲੇਨਾਥ ਬਹੁਤ ਅਜ਼ੀਮ ਸ਼ਖਸੀਅਤ ਹੈ ਹਿੰਦੁਸਤਾਨ ਲਈ, ਸਭ ਲਈ ਬਹੁਤ ਪੂਜਨੀਕ ਹੈ ਹਰ ਧਰਮ ਵਾਸਤੇ।
ਜੀ। ਜੀ।
ਪਰ ਉਸ ਤੋਂ ਇੰਨਾ ਕੁਝ ਹੋਣ ਦੇ ਬਾਵਜੂਦ, ਅੰਦਰ ਐਡਾ ਭੋਲੇਨਾਥ ਦਾ ਮੰਦਿਰ ਹੋਣ ਦੇ ਬਾਵਜੂਦ, ਹਰ ਧਰਮ ਦੀ ਜਗ੍ਹਾ ਹੋਣ ਦੇ ਬਾਵਜੂਦ ਸਿਰਫ ਬੰਟੀ ਬਾਬਾ ਹੀ ਕਿਉਂ ਪ੍ਰਮੋਟ ਹੋ ਰਿਹਾ?
ਸਰ, ਇਹ ਤੁਹਾਨੂੰ ਪਤਾ ਹੋਊ, ਇਹ ਤੁਸੀਂ ਕਰ ਰਹੇ ਹੋ, ਦੇਖੋ ਇੰਨੇ ਬੰਦੇ ਖੜੇ ਹੋ, ਮੈਨੂੰ ਪ੍ਰਮੋਟ ਕਰ ਰਹੇ ਹੋ, ਕੀ ਲੱਗੇ ਹੋ?
ਸਰ, ਅਸੀਂ ਪ੍ਰਮੋਟ ਨਹੀਂ ਕਰ ਰਹੇ।
ਨਹੀਂ, ਮੇਰੀ ਸੁਣੋ, ਮੇਰੀ ਸੁਣੋ, ਮੇਰੀ ਸੁਣੋ ਸਰ, ਮੇਰੀ ਸੁਣੋ, ਨਹੀਂ ਨਹੀਂ ਨਹੀਂ, ਮੇਰੀ ਸੁਣੋ, ਇਹਨੂੰ ਲੋਕ ਪ੍ਰਮੋਸ਼ਨ ਕਹਿੰਦੇ ਆ ਕਿ ਨਹੀਂ ਕਹਿੰਦੇ? ਲੋਕ ਇਹਨੂੰ ਪ੍ਰਮੋਸ਼ਨ ਕਹਿੰਦੇ ਆ। ਲੋਕ ਤੁਹਾਨੂੰ ਕੱਲ੍ਹ ਵੀਡੀਓ ਪਾਓ, ਬੜਾ ਕੁਝ ਪਾਉਣਗੇ ਥੱਲੇ, ਕਮੈਂਟਾਂ ਨੀਚੇ ਆਊਗਾ, ਤੁਸੀਂ ਬਾਬੇ ਨੂੰ ਪ੍ਰਮੋਟ ਕਰਨਗੇ ਜੀ, ਕੀ ਕਰਨਗੇ? ਮੈਂ ਕਿਸ ਚੀਜ਼ ਦਾ ਪ੍ਰਮੋਸ਼ਨ ਕਰ ਲਿਆ? ਮੈਂਨੇ ਕੀ ਕਰ ਲਿਆ ਆਪਣੇ ਵੱਲੋਂ, ਦੱਸੋ ਮੈਨੂੰ।
ਸਵਾਲ ਇਹ ਵੀ ਚੱਕ ਰਹੇ ਵੀ ਹੋਰ ਵੀ ਤੁਹਾਡਾ ਪਲਾਨ।
ਮੈਨੂੰ ਆਪਣੇ ਵੱਲੋਂ ਕੀ ਐਸੀ ਕਿਹੜੀ ਚੀਜ਼ ਮੈਂਨੇ ਆਪਣੇ ਪੇਜ ਤੇ ਪਾਤੀ ਜਿਹੜੀ ਮੈਨੂੰ ਪ੍ਰਮੋਸ਼ਨ ਦਿਖਾ ਰਹੀ ਹੈ ਉਸ ਮੈਨੂੰ?
ਬਾਬਾ ਜੀ, ਲੋਕਾਂ ਨੇ ਸਵਾਲ ਇੱਕ ਹੋਰ ਆ ਜੀ, ਕਹਿੰਦੇ ਬਾਬਾ ਜੀ ਨੇ ਦੇਸੀ ਦਵਾਈਆਂ ਸ਼ੁਰੂ ਕਰ ਦਿੱਤੀਆਂ ਵੀ ਮੋਟਾ ਬਿਜ਼ਨਸ ਕਰ ਰਹੇ ਨੇ।
ਬਿਲਕੁਲ, ਆਪਣਾ ਕਾਰੋਬਾਰ ਕਰ ਰਹੇ ਜੀ, ਕਿਉਂ ਨਹੀਂ ਕਰ ਰਹੇ ਕਾਰੋਬਾਰ?
ਕੋਈ ਵੀ ਉਹ ਤਾਂ ਪਹਿਲੇ ਕਹਿ ਰਿਹਾ
ਤੁਸੀਂ ਬਿਜ਼ਨਸ ਨਹੀਂ ਕਰ ਰਹੇ? ਤੁਸੀਂ ਆਪਣੇ ਚੱਲ ਹਰ ਬੰਦਾ ਬਿਜ਼ਨਸ ਕਰ ਰਿਹਾ ਆਪਣਾ।
ਇੱਕ ਆਮ ਜਨਤਾ ਦਾ ਸਵਾਲ ਕਰਨਾ ਚਾਹੁੰਦਾ, ਜਨਤਾ ਨੇ ਇਹ ਵੀ ਗੱਲ ਕਹੀ ਹੈ, ਜਨਤਾ ਨੇ ਆਮ ਅੱਛਾ ਆਮ ਜਨਤਾ ਨੇ ਵੀ ਗੱਲ ਕਹੀ ਹੈ ਕਿ ਪਿੱਛੇ ਜੇ ਕਮੈਂਟਾਂ ਦੇ ਵਿੱਚ ਇਹ ਗੱਲ ਆਈ ਹੈ, ਕਹਿੰਦੇ ਕਿ TRP ਲਈ ਜਿਹੜੀ ਇਹ ਚੀਜ਼।
ਉਹ ਪੱਕੇ ਹੀ ਬਿਜ਼ਨਸ ਹੋ ਰਿਹਾ ਸਾਰਾ, A to Z GST number ਦੇ ਉੱਪਰ ਕੰਮ ਹੋ ਰਿਹਾ ਹੈ। ਵਿਦਆਊਟ GST ਮੇਰਾ ਕੋਈ ਵੀ ਕੰਮ ਨਹੀਂ ਹੋਊਗਾ। ਸਰ, ਕੁਝ ਵੀ ਕਹਿ ਸਕਦੇ ਆ, ਦੁਨੀਆ ਨੂੰ ਕਿਵੇਂ ਕਹਿ ਲਓਗੇ ਤੁਸੀਂ?
ਯਾਰ, ਤੁਸੀਂ ਮਾਨ ਸਿੰਘ ਅਕਾਲੀ ਦੇ ਮੂੰਹੋਂ ਇਹ ਕਢਾ ਦਿਓ ਵੀ ਬਾਬਾ ਜੀ ਨੇ ਉਹਨੂੰ ਜਾਣ ਬੁੱਝ ਕੇ ਕਿਹਾ ਤੂੰ ਵਿਰੋਧ ਕਰ।
ਬਸ ਗੱਲ ਖਤਮ।
ਇਹ ਗੱਲਾਂ ਬੇਸਲੈਸ ਗੱਲਾਂ ਹੈ।
ਸੁਲਫੇ ਸੂਟੇ ਜਿਹੜੇ
ਬੇਸਲੈਸ ਨੇ ਬਿਲਕੁਲ,
ਇਹ ਕਮੈਂਟ ਤਾਂ ਕੋਈ ਵੀ ਫ੍ਰੀ ਦੇ ਇੰਟਰਨੈਟ ਤੇ ਅੱਜਕੱਲ ਕਮੈਂਟ ਪਾਉਂਦਾ।
ਡੇਰਿਆਂ ਤੇ ਜਿਹੜੇ ਸੁਲਫੇ ਸੂਟੇ ਲਾਏ ਜਾਂਦੇ ਨੇ, ਤੁਸੀਂ ਉਹਨਾਂ ਦੇ ਹੱਕ ਚੋਂ?
100% ਗਲਤ ਹੈ ਜੀ।
ਤੁਸੀਂ ਕਦੇ ਲਾਇਆ ਇੱਥੇ?
ਮੈਂ ਇਸ ਦਰਬਾਰ ਦੇ ਵਿੱਚ ਕਦੇ ਸਿਗਰਟ ਬੀੜੀ ਨਹੀਂ ਚੱਲਣ ਦਿੰਦਾ ਹੈਗਾ। ਸੈਕੰਡਲੀ ਗੱਲ, ਮੈਂ ਕਿਸੇ ਦੇ ਖਿਲਾਫ ਵੀ ਨਹੀਂ। ਮੈਂ ਸੁਣਿਆ ਇੱਕ ਨਕੋਦਰ ਦੇ ਬੜੇ ਅੱਛੇ ਸੰਤ ਮਹਾਤਮਾ ਕਹਿ ਲਓ ਉਹਨੂੰ, ਫਕੀਰ ਹੋਏ ਹੈ ਸਾਈਂ ਲਾਡੀ ਸ਼ਾਹ ਜੀ। ਉਹ ਕਿਸੇ ਟਾਈਮ ਆਪਣੇ ਰੱਬ ਨਾਲ ਲਿਵ ਲੱਗੀ ਹੋਈ ਸੀ ਉਹਨਾਂ ਦੀ, ਉਹ ਕਦੇ ਸਿਗਰਟ ਪੀਂਦੇ ਸੀਗੇ, ਕਮਾਂਡਰ ਦੀ ਸਿਗਰਟ ਪੀਂਦੇ ਸੀ, ਕਦੀ ਉਹਨਾਂ ਨੇ ਕੋਈ ਭਰੀ ਹੋਈ ਸਿਗਰਟ ਨਹੀਂ ਪੀਤੀ, ਜੋ ਮੈਂ ਸੁਣਿਆ। ਮੈਂ ਅੱਜ ਤੱਕ ਗਿਆ ਨਹੀਂ ਹੈ ਕਦੇ ਵੀ, ਮੈਨੂੰ ਨਕੋਦਰ ਜਾਣ ਦਾ ਮੌਕਾ ਨਹੀਂ ਮਿਲਿਆ ਕਦੇ ਅੱਜ ਤੱਕ, ਮੈਂ ਨਹੀਂ ਗਿਆ ਹੈਗਾ, ਲੇਕਿਨ ਮੈਂ ਸੁਣਿਆ ਉਹ ਪੀਂਦੇ ਸੀ, ਉਹਨਾਂ ਦੀ ਪਰਮਾਤਮਾ ਲੱਗੀ ਸੀਗੀ। ਅੱਜ ਕੱਲ੍ਹ ਲੋਕ ਪੀ ਕੇ ਆਪਣੇ ਜਵਾਨੀਆਂ ਖਰਾਬ ਕਰ ਰਹੇ ਔਰ ਕੁਝ ਨਹੀਂ ਕਰ ਰਹੇ।
ਅੱਛਾ ਜੀ, ਹੋਲਾ ਮਹੱਲਾ ਚੱਲ ਰਿਹਾ ਜੀ, ਬਹੁਤ ਸੰਗਤ ਜਾ ਰਹੀ, ਕਿ ਬੰਟੀ ਬਾਬੇ ਨੂੰ ਮੌਕਾ ਮਿਲੇ ਤੇ ਅਨੰਦਪੁਰ ਸਾਹਿਬ ਜਾਣ?
ਸਰ, ਮੈਂ ਅਨੰਦਪੁਰ ਸਾਹਿਬ ਘੱਟੋ ਘੱਟ ਜਾਣੀ ਸਾਲ 3 ਤੋਂ 4 ਵਾਰ ਜਾਣੇ ਜਾਣਾ।
ਹੁਣ ਜਾਓਗੇ?
ਬਿਲਕੁਲ, ਜੋ ਕਮਾਲ, ਮੇਰੀ ਔਕਾਤ ਕੀ ਯਾਰ?
ਮਾਨ ਸਿੰਘ ਅਕਾਲੀ ਤੋਂ ਬਾਅਦ ਜਿਵੇਂ ਅੱਜ
ਮੈਂ ਇੱਕ ਮਿੰਟ ਮੇਰੀ ਸੁਣੋ, ਕਿੱਡੇ ਵੱਡੇ ਦਰਬਾਰ ਦੀ ਗੱਲ ਕਰ ਰਹੇ ਹੋ, ਮੇਰੀ ਔਕਾਤ ਕੀ? ਮੈਂ ਹਰ ਟਾਈਮ ਨਤਮਸਤਕ ਹੋ ਕੇ ਆਉਂਗਾ ਔਰ ਮੈਂ 2-2 ਘੰਟੇ ਬੈਠ ਕੇ ਗੁਰਦੁਆਰਾ ਸਾਹਿਬ ਪਾਠ ਕਰਦਾ। ਮੈਨੂੰ ਇਸ ਤੱਕ ਮਤਲਬ ਨਹੀਂ ਹੈਗਾ। ਮੈਂ ਇਸ ਚੀਜ਼ ਨੂੰ ਸਮਝਦਾ ਨਹੀਂ ਹੈਗਾ ਵੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਅਲੱਗ ਹੈ ਯਾਰ, ਮੇਰੀ ਸੋਚ ਹੀ ਨਹੀਂ ਹੈਗੀ ਇਹ। ਕਿਹੜੇ ਕਿਹੜੇ ਗ੍ਰੰਥ ਨੇ ਅੱਜ ਤੱਕ ਧਰਮ ਅਲੱਗ ਕਰਨਾ ਸਿਖਾਇਆ ਹੈ? ਹਰ ਧਰਮ ਗ੍ਰੰਥ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ, ਚਾਹੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਚਾਹੇ ਉਹ ਗੀਤਾ, ਚਾਹੇ ਉਹ ਬਾਈਬਲ, ਚਾਹੇ ਸ਼੍ਰੀ ਕੁਰਾਨ ਸ਼ਰੀਫ, ਸਭ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ।
ਜਦੋਂ ਇਹ ਸਭ ਕੁਝ ਹੈ ਬਾਬਾ ਜੀ, ਜਦੋਂ ਇਹ ਸਭ ਕੁਝ ਹੈ, ਇਹ ਅਕਾਲੀ ਮਾਨ ਸਿੰਘ ਦਾ ਵੀ ਇਹੀ ਕਹਿਣਾ ਸੀਗਾ, ਫਿਰ ਇਹ ਨਵਾਂ ਧਾਮ ਸ਼ੁਰੂ ਕਰਨ ਦੀ ਲੋੜ ਕੀ ਪੈ ਜਾਂਦੀ?
ਸਰ, 400 ਸਾਲ ਤੋਂ ਚੱਲਦੀ ਆ ਰਹੀ ਗੱਦੀ ਹੈ, 400 ਸਾਲ ਤੋਂ।
ਕਿਉਂ ਇੰਨੇ ਡੇਰੇ ਆ ਰਹੇ? ਇੱਕ ਬਾਬਾ ਸਵਾਲ ਸੁਣ ਲਓ, ਸਵਾਲ ਸੁਣ ਲਓ। ਹਿੰਦੁਸਤਾਨ ਦੇ ਵਿੱਚ ਇੰਨੇ ਡੇਰਾਵਾਦ ਕਿਉਂ ਹੈ, ਜਦ ਕਿ ਡੇਰਾਵਾਦ ਦੀ ਆੜ ਦੇ ਵਿੱਚ ਹੀ ਤੁਸੀਂ ਸਮਝ
ਕਿਹੜਾ ਸਰ, ਜਿਸ ਡੇਰਾ, ਨਹੀਂ ਨਹੀਂ ਨਹੀਂ, ਕਿਹੜੇ ਪਾਸੋਂ ਡੇਰਾ ਕਹਿ ਰਹੇ ਹੋ ਤੁਸੀਂ?
ਡੇਰਾ
ਇਹ ਡੇਰਾ ਕਿਹੜੇ ਪਾਸੋਂ ਕਹਿ ਰਹੇ ਹੋ?
ਧਾਮ ਹੈ। ਯਾਰ, ਇੱਕ ਮੈਂ ਤੁਹਾਨੂੰ ਛੋਟੀ ਗੱਲ ਦਾ ਜਵਾਬ ਦੇਣਾ।
ਤੁਸੀਂ ਆਪ ਕਹਿ ਰਹੇ ਹੋ
ਤੁਸੀਂ ਕਿਹਾ ਜੀ ਇੰਨਾ ਇੰਨਾ ਕੁਝ ਹੈਗਾ ਹੈ, ਜਿਹੜੀਆਂ ਅਸੀਮ ਤਾਕਤਾਂ ਬੈਠੀਆਂ, ਫਿਰ ਦਰਬਾਰ ਸਾਹਿਬ ਤੋਂ ਬਾਅਦ ਗੁਰਦੁਆਰਾ ਸਾਹਿਬ ਖੋਲਣ ਦੀ ਕਿਉਂ ਲੋੜ ਹੈ? ਮੈਨੂੰ ਜਵਾਬ ਦਿਓ।
ਇਹ ਤਾਂ ਹਰ ਜਗ੍ਹਾ ਤੇ ਹੈ ਜੀ।
ਗੱਲ।
ਨਹੀਂ ਨਹੀਂ, ਜਵਾਬ ਦਿਓ।
ਦੇਖੋ,
ਉਹ ਤਾਂ ਜੀ ਉਹ ਤਾਂ
ਗੱਲ ਇਹ ਨਹੀਂ,
ਇਹ ਜਵਾਬ ਨਹੀਂ ਹੈ,
ਨਹੀਂ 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 ਨਹੀਂ, ਪਰਮਾਤਮਾ
ਰੱਬ ਦਾ ਆਪਾਂ ਰੱਬ, ਇੱਕ ਮਿੰਟ ਬ੍ਰਦਰ, ਆਪਾਂ ਰੱਬ ਦਾ ਨਾਮ ਲੈਣਾ ਹੈ।
ਪ੍ਰਕਾਸ਼ ਤਾਂ ਗੁਰੂ ਮਹਾਰਾਜ ਸਾਹਿਬ ਦਾ ਹੀ ਹੈ ਸਰ।
ਉਹ ਕਿਸੇ ਰੂਪ ਚ ਲੈ ਰਹੇ ਆ।
ਇਹ ਡੇਰਾ ਨਹੀਂ ਹੈ, ਪਹਿਲੀ ਗੱਲ ਤਾਂ ਵਰਡਿੰਗ ਚੇਂਜ ਕਰੋ।
ਹਾਂ, ਸੈਕੰਡਲੀ ਗੱਲ, ਕਿਸੇ ਦੀ ਪਰਚੀ ਨਹੀਂ,
ਇਹ ਧਾਮ ਹੈ, ਮੰਦਰ ਹੈ। ਇੱਥੇ ਮੰਦਰ ਬਣਾਇਆ ਹੈ, ਬਾਬਾ ਜੀ ਦੀ ਜਗ੍ਹਾ ਤੇ ਲੋਕੀ ਨਤਮਸਤਕ ਹੋਣਾ ਤੇ ਡੇਰਾ ਹੁੰਦਾ ਹੈ, ਜਿਹੜਾ ਤੁਸੀਂ ਅੱਜ ਕੱਲ ਸੁਣਦੇ ਹੋ ਵੀ ਲੋਕ ਉੱਥੇ ਰਹਿੰਦੇ ਆ, ਗਲਤ ਗਲਤ ਕੰਮ ਹੋ ਰਹੇ, ਜਿਹੜੀ ਚੀਜ਼ਾਂ ਬਾਹਰ
ਸਵਾਲ ਉਹੀ ਹੈ ਕਿ ਜਦੋਂ ਮੰਦਰ ਹੈ,
ਉਹਨੂੰ ਡੇਰਾ ਕਹਿੰਦੇ ਆ।
ਆ ਰਹੀ। ਚਲੋ ਮਾਨ ਸਿੰਘ ਅਕਾਲੀ ਦੀ ਗੱਲ ਹੈ, ਡੇਰਾ ਬਾਦ ਦੀ ਤੁਸੀਂ ਗੱਲ ਕਰਦੇ ਹੋ, ਮੈਂ ਕਿਸੇ ਦਾ ਨਾਮ ਲਿੱਤੇ ਬਗੈਰ ਗੱਲ ਕਰਦਾ। ਹੁਣੇ ਪਿੱਛੇ ਬੜਾ ਰੋਲਾ ਪਿਆ ਵੀ ਆਦਮੀ ਜਨਾਨੀ ਮਾਰਤੇ, ਔਰਤਾਂ ਨਾਲ ਬਲਾਤਕਾਰ ਹੋਇਆ। ਮਾਨ ਸਿੰਘ ਅਕਾਲੀ ਦੇ ਮੂੰਹ 'ਚ ਕੀ ਸੀ? ਕੋੜ ਕਿਰਲੀ। ਉਦੋਂ ਕਿਉਂ ਨਹੀਂ ਬੋਲਿਆ ਗਿਆ? ਕਿਉਂਕਿ ਧਰਮ ਸੇਮ ਹੈ। ਇਹ ਗੱਲਾਂ ਗਲਤ ਨੇ ਤੇ ਗਲਤ ਨਹੀਂ, ਮੈਂ ਸਹੀ ਕਹਿ ਰਿਹਾ।
ਰੋਹਿਤ ਜੀ, ਤੁਸੀਂ ਸਵਾਲ ਨੂੰ ਗਲਤ ਲਿਆ ਰਹੇ ਹੋ ਤੁਸੀਂ। ਸਵਾਲ ਇਹ ਸੀਗਾ ਬਾਬਾ ਜੀ, ਸਵਾਲ ਇਹ ਸੀਗਾ ਕਿ ਜਦੋਂ ਭੋਲੇਨਾਥ ਹੈ ਤੇ ਉਹਨਾਂ ਦਾ ਮੰਦਰ ਹੋਣ ਦੀ ਬਜਾਏ ਧਾਮ ਕਿਉਂ ਬਣ ਗਿਆ?
ਹਾਂ,
ਭੋਲਾ ਮੰਦਿਰ ਹੈ ਅੰਦਰ ਸਰ, ਧਾਮ ਤਾਂ ਪ੍ਰੇਮ ਧਾਮ, ਜਿੱਥੇ ਮੁਹੱਬਤ ਹੈ, ਜਿੱਥੇ ਮੁਹੱਬਤ।
ਮੰਦਰ ਧਾਮ ਦਾ ਇੱਕ ਨਾਮ ਹੈ, ਪ੍ਰੇਮ ਧਾਮ। ਉਹਦੇ ਚ ਤੁਸੀਂ ਮੰਦਰ ਲਾ ਲਓ, ਪ੍ਰੇਮ ਮੰਦਰ ਕਹਿ ਲਓ।
ਪ੍ਰੇਮ ਦਾ ਮਤਲਬ ਕੀ ਹੈ?
ਉਹ ਧਾਮ ਦਾ ਮਤਲਬ ਵੀ ਇੱਥੇ ਸਾਰੇ ਕੁਝ ਸਾਰਾ
ਪ੍ਰੇਮ ਦਾ ਅਰਥ ਕੀ ਹੈ? ਪ੍ਰੇਮ ਦਾ ਅਰਥ ਹੈ ਪਿਆਰ, ਮੁਹੱਬਤ।
ਮੁਹੱਬਤ ਵੰਡ ਰਹੇ ਆ।
ਨਾਲੇ ਇਹਨਾਂ ਨੇ ਆਪਣੀ ਆਸਥਾ, ਆਪਣਾ ਟਰਸਟ 10 ਬੰਦਿਆਂ ਨੇ ਰਲ ਕੇ ਇੱਕ ਧਾਮ ਬਣਾਇਆ, ਉਹਦੇ ਵਿੱਚ ਕੋਈ ਚੰਗਾ ਕੰਮ ਹੀ ਕੀਤਾ। ਇੱਥੇ ਗਊਸ਼ਾਲਾ
ਇੱਕ ਮਿੰਟ, ਮੇਰੀ ਗੱਲ ਸੁਣੋ। ਇਸ ਪੂਰੇ ਏਰੀਏ ਦੇ ਵਿੱਚ ਇੱਕ ਪਹਿਲਾ ਦਰਬਾਰ 'ਤੇ ਡੇਲੀ ਲੰਗਰ ਚੱਲਦਾ ਹੈ, ਡੇਲੀ।
ਬੜਾ ਵਧੀਆ ਮੌਕਾ ਹੈ, ਆਪਣੀਆਂ ਆਪਣੀਆਂ ਉਪਲਬਧੀਆਂ ਵੀ ਗਿਣਾਈ ਦਿਓ ਬਾਬਾ ਜੀ।
ਨਹੀਂ ਨਹੀਂ, ਸੁਣੋ ਮੇਰੀ ਗੱਲ, ਪਲੀਜ਼ ਪਲੀਜ਼ ਪਲੀਜ਼। ਇਹ ਪੂਰੇ ਏਰੀਏ ਦੇ ਵਿੱਚ, ਇੱਕ ਮਿੰਟ,
ਉਪਲਬਧੀਆਂ ਦੇਖੋ, ਸਮਾਜ ਸੇਵਾ ਚ ਉਪਲਬਧੀਆਂ ਨਹੀਂ ਹੁੰਦੀਆਂ।
ਨਹੀਂ ਨਹੀਂ, ਦੇਖੋ ਜਿਹੜੀ ਸਮਾਜ ਸੇਵਾ।
ਇੱਕ ਮਿੰਟ ਬ੍ਰਦਰ, ਮੇਰੀ ਗੱਲ ਸੁਣੋ ਪਲੀਜ਼। ਇਹ ਪੂਰੇ ਏਰੀਏ ਦੇ ਵਿੱਚ ਚਾਰ ਸੜਕਾਂ ਦੇ ਵਿੱਚ ਇੱਕ ਪਹਿਲਾ ਦਰਬਾਰ ਹੈ ਜਿੱਥੇ ਡੇਲੀ ਲੰਗਰ ਚੱਲਦਾ ਹੈ। 1000 2000 ਬੰਦਾ ਡੇਲੀ ਲੰਗਰ ਖਾ ਕੇ ਜਾਂਦਾ ਹੈ। 120 ਔਰਤਾਂ ਦਾ, ਵਿਡੋ ਔਰਤਾਂ, ਰਾਸ਼ਨ ਵੰਡ ਸਮਾਰੋਹ ਹੁੰਦਾ ਇੱਥੇ ਹਰ ਮਹੀਨੇ ਔਰ ਘਰ ਚੱਲ ਰਹੇ ਨੇ ਸਰ।
ਲੋਕਡਾਊਨ ਦੇ ਵਿੱਚ ਚਲੋ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਤੁਸੀਂ ਮੀਡੀਆ ਵਾਲੇ ਭਰਾ ਕਰਦੇ ਹੋ
ਲੋਕਡਾਊਨ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੂੰ ਭੋਜਨ ਭੇਜਿਆ ਗਿਆ ਇੱਥੋਂ।
ਲੱਖਾਂ।
ਹਰ ਮਹੀਨੇ ਟਰਾਈਸਾਈਕਲ, ਸੌਰੀ, ਹਰ ਸਾਲ ਟਰਾਈਸਾਈਕਲ ਦੇ ਉਹਨਾਂ ਬੱਚਿਆਂ ਲਈ ਜਿਹੜੇ ਅੰਗਹੀਨ ਨੇ, ਉਹਨਾਂ ਬਜ਼ੁਰਗਾਂ ਲਈ ਜਿਨ੍ਹਾਂ ਨੂੰ ਕੰਨਾਂ ਸੁਣਨ ਦੀ ਪ੍ਰੋਬਲਮ ਹੈ, ਮਸ਼ੀਨਾਂ, ਸਕੂਲ ਬੱਚਿਆਂ ਦੀ ਫੀਸ, ਐਜੂਕੇਸ਼ਨ।
ਕਈ ਪਰਿਵਾਰਾਂ ਦੀ ਐਜੂਕੇਸ਼ਨ ਦਾ ਖਰਚਾ ਇੱਥੋਂ ਚੱਲਦਾ।
ਕਮਾਲ ਦੀ ਗੱਲ ਹੈ, ਇੱਕ ਅੱਛੇ ਕੰਮ ਇੱਕ ਟਰਸਟ ਕਰ ਰਹੀ ਹੈ ਯਾਰ, ਕੀ ਗੱਲਾਂ ਕਰ ਰਹੇ ਆ ਆਪਾਂ? ਹਾਂ, ਕਿਸੇ ਨਾਲ ਕੁਛ ਨਹੀਂ।
ਇਹ ਸਵਾਲ ਸਾਡਾ ਨਹੀਂ ਹੈ, ਇਹ ਸਵਾਲ ਮਾਨ ਸਿੰਘ ਵੱਲੋਂ ਚੱਕੇ ਗਏ ਸੀ, ਅਸੀਂ ਉਹ ਸਵਾਲ ਤੁਹਾਨੂੰ
ਨਹੀਂ ਮੈਂ ਉਹਨਾਂ ਨੂੰ ਜਵਾਬ ਦੇ ਰਿਹਾ ਸਰ,
ਯਾਰ।
ਪੁੱਛ ਰਹੇ ਹਾਂ।
ਉਹਨਾਂ ਨੂੰ ਹੀ ਜਵਾਬ ਦੇ ਰਿਹਾ, ਉਹਨਾਂ ਨੂੰ ਹੀ ਜਵਾਬ ਦੇ ਰਿਹਾ
ਵੈਸੇ ਤਾਂ ਸੁਣ ਲੈਣਾ ਬ੍ਰਦਰ, ਮੈਂ ਇੱਕ ਗੱਲ ਕਵਾਂ, who is Mann Singh Akali? ਕੋਈ ਐਡੀ ਵੱਡੀ ਕੋਈ ਹਸਤੀ ਨਹੀਂ ਆ।
ਪਰ ਭਾਜੀ, ਚਰਚਾ ਤਾਂ ਹੋਣੀ ਚਾਹੀਦੀ ਹੈ ਨਾ, ਚਰਚਾ ਤਾਂ।
ਨਹੀਂ,
ਮੈਂ ਮਾਨ ਸਿੰਘ ਗੱਲ ਨੂੰ ਜਵਾਬ ਹੀ ਨਹੀਂ ਦੇ ਰਿਹਾ ਯਾਰ।
ਜਨਤਾ ਦੇ ਵਿੱਚ ਮੈਂ ਕਹਿੰਦਾ ਕੋਈ ਗਰੀਬ ਬੰਦਾ, ਕੋਈ ਬਿਲਕੁਲ ਗਰੀਬ ਬੰਦਾ ਆ ਕੇ ਸਵਾਲ ਕਰੇ, ਸਮਝ ਆਉਂਦਾ ਹੈ। ਮਾਨ ਸਿੰਘ ਅਕਾਲੀ ਦੀ ਉਪਲਬਧੀ ਕੀ ਹੈ? ਦੂਜੀ ਗੱਲ, ਹਰ ਵਾਰੀ ਉਹ ਪਬਲਿਸਿਟੀ ਸਟੰਟ ਖੇਡਦਾ ਹੈ। ਜਦੋਂ ਤਾਂ ਕੁੱਲੜ ਪੀਜ਼ਾ ਵਾਲੇ ਸੀਗੇ, ਉਹਨਾਂ ਨੇ ਗਲਤੀ ਕੀਤੀ, ਉਦੋਂ ਮਾਨ ਸਿੰਘ ਅਕਾਲੀ ਨਹੀਂ ਆਇਆ। ਅੱਜ 3 ਮਹੀਨੇ ਪਹਿਲਾਂ, 4 ਮਹੀਨੇ ਉਹਨਾਂ ਬਾਹਰ ਜਾਣ ਤੋਂ ਪਹਿਲਾਂ ਐਵੇਂ ਹੀ ਉਹਨਾਂ ਦੇ ਘਰ ਵੜ ਗਿਆ। ਮਤਲਬ ਉਹਨੂੰ ਇਹ ਦੇਖ ਰਿਹਾ ਵੀ ਬਾਬਾ ਜੀ ਦੀ ਸ਼ੋਹਰਤ ਵੱਧ ਰਹੀ, ਜੇ ਲੋਕ ਜਾ ਰਹੇ ਹੈ ਤਾਂ ਉਹਨੂੰ ਤਕਲੀਫ ਹੋ ਜਾਂਦੀ ਹੈ।
ਇਹ ਗੱਲਾਂ 'ਚ ਕੋਈ ਦਮ ਨਹੀਂ ਹੈਗਾ
ਆਪਾਂ ਇੱਕ ਮੈਂ ਕਹਿੰਦਾ ਹਰ ਬੰਦੇ ਨੂੰ ਰਾਈਟ ਹੈ।
ਤੁਹਾਡੇ ਤੇ ਵੀ ਸਵਾਲ ਸੀਗੇ, ਥੱਲੇ ਕਮੈਂਟ ਪੜੇ ਸੀ, ਉਹ ਕਹਿੰਦੇ ਵੀ ਯਾਰ ਬੰਟੀ ਬਾਬਾ ਜੀ ਨੂੰ ਕੋਈ ਸਮੱਸਿਆ ਨਹੀਂ, ਤੁਸੀਂ ਕਿਉਂ ਐਡਾ ਇਸ਼ੂ ਬਣਾ ਰਹੇ ਹੋ?
ਹਾਂ, ਨਹੀਂ ਨਹੀਂ, ਮੇਰੇ ਤੇ ਕੀ ਕਮੈਂਟ ਭਾਜੀ? ਮੈਂ ਆਪਣੇ ਲੁਧਿਆਣੇ ਸ਼ਹਿਰ ਲਈ ਖੜਾ, ਇਹ ਸ਼ਹਿਰ ਮੇਰਾ ਹੈ।
ਠੀਕ ਹੈ, ਤੁਸੀਂ ਬਾਬਾ
ਇਹ ਮੇਰੇ ਸ਼ਹਿਰ ਦੇ ਵਿੱਚ ਕੋਈ ਬੰਦਾ ਆ ਕੇ ਕਹਿ ਰਿਹਾ ਹੈ, ਮੈਂ ਇਹ ਕਰ ਦੂੰ, ਉਹ ਕਰ ਦੂੰ, ਵਾਏ
ਉਹ ਕਹਿੰਦੇ
ਸਰ। ਇੱਕ ਅੱਛੇ ਬੰਦੇ
ਅੱਜ ਹੇਟ ਸਪੀਚ ਕਿਉਂ ਨਹੀਂ ਪ੍ਰਸ਼ਾਸਨ ਨੂੰ ਦਿੱਤੀ?
ਤੁਸੀਂ ਉਹਨਾਂ ਦੀ ਅੱਜ ਦੇ ਬਿਆਨ ਸੁਣੇ ਆ?
ਇੱਕ ਮਿੰਟ, ਇੱਕ ਮਿੰਟ, ਅੱਜ ਪ੍ਰਸ਼ਾਸਨ ਨੂੰ ਹੇਟ ਸਪੀਚ ਕਿਉਂ ਨਹੀਂ ਦਿੱਤੀ?
ਸਾਨੀ ਸਾਹਿਬ, ਉਹ ਕਹਿੰਦੇ ਆ, ਇੱਕ ਮਿੰਟ, ਸਾਨੀ ਸਾਹਿਬ, ਉਹ ਕਹਿੰਦੇ, ਗੱਲ ਸੁਣੋ, ਸਵਾਲ ਸੁਣ ਲਓ।
ਸਾਡੇ ਤੇ ਪ੍ਰਸ਼ਾਸਨ ਨੇ ਪਰਚਾ ਦਿੱਤਾ ਬਿਨਾਂ ਕਿਸੇ ਗੱਲ ਤੋਂ।
ਉਹ ਕਹਿੰਦੇ ਚਰਚਾ ਲਈ ਬੰਟੀ ਬਾਬਾ ਜੀ ਤਿਆਰ ਨੇ, ਸਾਨੀ ਸਾਹਿਬ ਕਿਉਂ ਵਿੱਚ ਰੌਲਾ ਪਾ ਰਹੇ?
ਹਾਂ ਹਾਂ, ਮੈਂ ਖੜਾ ਭਾਜੀ ਨਾਲ, ਕਿਉਂ ਮਾਨ ਅਕਾਲੀ ਦੇ
ਨਹੀਂ, ਨਾਲ ਸਾਰੇ ਖੜੇ ਨੇ।
ਸਰ, ਸਾਰੇ ਸਾਰੇ ਸਾਰਾ ਇੱਕ ਲੁਧਿਆਣਾ ਸ਼ਹਿਰ ਹੈ, ਇੱਕ ਦਰਬਾਰ ਤੇ ਅੱਛਾ ਕੰਮ ਹੋ ਰਿਹਾ, ਸਾਰੀ ਦੁਨੀਆ ਆਟੋਮੈਟਿਕ ਖੜੂਗੀ।
ਮੈਂ ਖੜਾ ਬਸ ਫਿਰ ਤੇ ਮੈਂ ਨਾਲ ਖੜਾ, ਮੈਂ ਉਹਨੂੰ ਕੋਈ ਗਾਲ ਤਾਂ ਨਹੀਂ ਕੱਢੀ। ਨਹੀਂ ਨਹੀਂ, ਬੰਟੀ ਬਾਬਾ ਜੀ ਦੇ ਨਾਲ ਹੀ ਖੜਾ, ਮੈਂ ਵੀ ਉਹਨੂੰ ਗਾਲ ਕੱਢਦੀ?
ਸਰ,
ਆਵੇ ਸਵਾਲ ਦਾ ਜਵਾਬ, ਮੈਂ ਵੀ ਉਹਨੂੰ ਸਵਾਲ ਕਰਨਾ ਚਾਹੁੰਦਾ।
ਸਾਨੀ ਸਾਹਿਬ, ਸਾਨੀ ਸਾਹਿਬ,
ਮੇਰੀ ਵੀ ਇੱਛਾ ਜਾਗੀ ਹੈ ਵੀ ਤੇਰਾ ਕੰਮ ਕੀ ਹੈ, ਤੇਰੀ ਉਪਲਬਧੀ ਕੀ ਹੈ? ਜੋ ਪੁੱਛ ਸਕਦਾ ਹੈ ਇੱਕ ਐਡੇ ਵੱਡੇ ਸੰਤ ਨੂੰ, ਫਕੀਰ ਨੂੰ, ਵੀ ਤੇਰੀ ਉਪਲਬਧੀ ਕੀ ਹੈ, ਤੇ ਮੈਂ ਵੀ ਤਾਂ ਪੁੱਛਣਾ ਤੇਰੀ ਮਲੰਗ ਦੀ ਉਪਲਬਧੀ ਕੀ ਹੈ।
ਸਾਨੀ ਸਾਹਿਬ,
ਮੈਂ ਨਹੀਂ ਪੁੱਛ ਸਕਦਾ? ਮੇਰੇ ਕੋਲ ਅਧਿਕਾਰ ਨਹੀਂ? ਕੱਲੇ ਅਧਿਕਾਰ ਉਹਨਾਂ ਕੋਲ ਹੀ ਹੈ। ਇਹ ਗੱਲਾਂ ਨਾ ਕਰੋ, ਦੇਖੋ।
ਚਲੋ ਖੈਰ,
ਮੈਂ ਦੇਖ ਰਿਹਾ।
ਹਾਂ,
ਮੈਂ ਕਿਸੇ ਵੀ ਹੇਟ ਸਪੀਚ, ਦੇਖੋ ਮੇਰੀ ਗੱਲ ਸੁਣੋ, ਇੱਕ ਸਪੀਚ ਦੇ ਨਾਲ ਸਾਰਾ ਪ੍ਰਸ਼ਾਸਨ ਇਹਨਾਂ ਨੇ ਬਿਜ਼ੀ ਕਰਤਾ। ਪ੍ਰਸ਼ਾਸਨ ਨੇ ਵਿਹਲਾ ਇਹਨਾਂ ਕੰਮਾਂ ਲਈ ਯਾਰ। ਸਾਨੂੰ ਸ਼ਹਿਰ ਨੂੰ ਕਿੰਨੇ ਅੱਛੇ ਸੀਪੀ ਸਾਹਿਬ ਮਿਲੇ ਹੋਏ ਨੇ, ਕਿੰਨਾ ਅੱਛੇ ਕੰਮ ਕਰ ਰਹੇ ਨੇ। ਇੱਕ ਨਿੱਕੀ ਜਿਹੀ ਗੱਲ ਕਰਕੇ ਸਾਰਾ ਪ੍ਰਸ਼ਾਸਨ ਅਸੀਂ ਬਿਜ਼ੀ ਕਰ ਦਿੰਦੇ ਹਾਂ, ਪਰੇਸ਼ਾਨ ਕਰ ਦਿੰਦੇ ਹਾਂ। ਕਿਉਂ ਕਿਉਂ ਤੇ ਸਪੀਚ ਦਿੰਦੇ ਹਾਂ ਅਸੀਂ? ਕਾਹਦੇ ਲਈ? ਕੀ ਗਲਤ ਕੰਮ ਦੇਖ ਲਿਆ ਇੱਥੇ ਤੁਸੀਂ? ਹਾਂ, ਇੱਕ ਸਿੰਗਲ ਗਲਤ ਕੰਮ
ਦੇਖੋ ਕੋਈ ਬੰਦਾ ਬੋਲੇ
ਸਾਨੀ ਸਾਹਿਬ, ਸਾਨੀ ਸਾਹਿਬ, ਇੱਕ ਸਵਾਲ
ਸਾਬਿਤ ਕਰੋ।
ਜੀ ਭਾਜੀ।
ਸਾਨੀ ਸਾਹਿਬ ਨੂੰ। ਸਾਨੀ ਸਾਹਿਬ, ਹੁਣੇ ਹੀ ਤੁਸੀਂ 10 ਮਿੰਟ ਪਹਿਲੇ ਮੀਡੀਆ ਨੂੰ ਇਹ ਗੱਲ ਕਹੀ ਹੈ ਕਿ ਬਲੈਕਮੇਲਿੰਗ ਦਾ ਇਹ ਸਾਰਾ ਚੱਕਰ ਬਲੈਕਮੇਲ ਦਾ, ਬਟ ਬਲੈਕਮੇਲਿੰਗ ਕਿਉਂ ਬੰਟੀ ਬਾਬਾ ਜੀ ਹੀ ਕਿਉਂ, ਜਦਕਿ ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਚਿਹਰੇ ਨੇ, ਸਭ ਕੁਝ।
ਬਿਲਕੁਲ ਹੈਗਾ ਜੀ। ਭਾਜੀ, ਕਿਹਦੇ ਕੋਲ ਬਲੈਕਮੇਲਿੰਗ ਕਿਹਦੇ ਕੋਲ ਕਰੋਗੇ?
ਤੁਸੀਂ ਹੁਣੇ ਗੱਲ ਕੀਤੀ, ਉਹੀ
ਹਾਂ,
ਉਹ ਤਾਂ ਸਰ ਉਹ ਕਹਿ ਰਹੇ ਜਿਹਦੇ
ਕਾਰਨ ਉਹਦਾ
ਕਿਹਦੇ ਨਾਲ, ਇੱਕ ਕਿਹਦੇ ਨਾਲ
ਨਾਮ ਦੀ ਸ਼ੋਹਰਤ ਹੋਊਗੀ।
ਕੋਈ ਕਾਰਨ ਹੁੰਦਾ ਬਲੈਕਮੇਲਿੰਗ ਦਾ, ਕੀ ਕਾਰਨ ਹੈ ਜੀ ਉਹਦਾ?
ਕਰੋਗੇ? ਕਾਰਨ ਭਾਜੀ ਸ਼ੋਹਰਤ, ਅਗਲੇ ਨੇ ਦੇਖਣਾ। ਹੋਰ ਬਲੈਕਮੇਲਿੰਗ ਦਾ ਕਾਰਨ ਕੀ ਹੁੰਦਾ ਭਾਜੀ? ਤੁਸੀਂ ਮੈਨੂੰ ਦੱਸੋ, ਬਲੈਕਮੇਲਿੰਗ ਕਿਹਨੂੰ ਕਰਦਾ ਬੰਦਾ? ਜਿਹੜਾ ਮਸ਼ਹੂਰ ਹੋਵੇ, ਜਿਹਦੇ ਕੋਲ ਪੈਸੇ ਦਿਖਦੇ ਹੋਣ।
ਕੋਈ ਉਹਨਾਂ ਨੇ ਡਾਇਰੈਕਟ ਕੰਟੈਕਟ ਕੀਤਾ ਤੁਹਾਨੂੰ ਕੋਈ ਇਸ ਚੀਜ਼ ਬਾਰੇ, ਕਦੀ ਕੋਈ ਡਿਮਾਂਡ ਕੀਤੀ?
ਸਰ, ਮੇਰੇ ਕੋਲ ਫਿਲਹਾਲ ਕੁਝ ਨਹੀਂ ਹੈ ਹੈਗਾ, ਨਾ ਮੈਂ ਕਰਾਂ।
ਭਾਜੀ ਹਲੇ ਤਾਂ ਬੇਸ ਹੀ ਨਹੀਂ ਬਣਿਆ ਅਗਲੇ ਦਾ, ਪਹਿਲੇ ਬੇਸ ਤੇ ਟੁੱਟ ਗਿਆ, ਕੰਟੈਕਟ ਦਾ ਬਾਅਦ ਦੀਆਂ ਗੱਲਾਂ ਹੁੰਦੀਆਂ।
ਬਾਕੀ ਸੈਕੰਡਲੀ ਗੱਲ, ਮੈਂ ਨਾ ਤਾਂ
ਨਾਲੇ ਇਹ ਏਦਾਂ
ਉਹਨੂੰ ਸੀਗਾ ਸ਼ਾਇਦ ਬਾਬਾ ਜੀ ਦੇ ਮਗਰ ਕਿਸੇ ਨੇ ਖੜਨਾ ਨਹੀਂ, ਪਰ ਇਹ ਭੁਲੇਖਾ ਸੀ ਉਹਦਾ।
ਕਿਸੇ ਫੋਨ ਚੱਕਦਾ।
ਜਦ ਵੀ ਪੰਜਾਬ 'ਚ ਕੋਈ ਵੱਡਾ ਇਵੈਂਟ ਹੁੰਦਾ ਜਾਂ ਧਾਰਮਿਕ ਪ੍ਰੋਗਰਾਮ ਹੁੰਦੇ ਜਾਂ ਕੋਈ ਧਾਰਮਿਕ ਸਮਾਗਮ ਹੁੰਦੇ, ਉਦੋਂ ਕੋਈ ਨਾ ਕੋਈ ਇਦਾਂ ਦਾ ਅਨਸਰ ਉੱਠ ਕੇ ਆਂਦਾ ਜਿਹੜਾ ਸਾਰੇ ਸਟੇਟ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਸਾਨੀ ਸਾਹਿਬ ਜਾਂ ਮੈਂ, ਜਿੰਨੇ ਵੀ ਸੰਗਠਨ ਇੱਥੇ, ਜਿੰਨੇ ਵੀ ਸਮਾਜ ਦੇ ਲੋਕ ਆਏ ਆ ਲੁਧਿਆਣੇ ਦੇ, ਉਹ ਇਸੇ ਕਰਕੇ ਆਏ ਆ ਵੀ ਅਸੀਂ ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ ਮਾਹੌਲ ਕਦੀ ਵੀ ਖਰਾਬ ਨਹੀਂ ਹੋਣ ਦੇਣਾ।
ਬਸ।
ਬਾਬਾ ਜੀ, ਇੱਕ ਆਖਰੀ ਸਵਾਲ ਮੈਂ
ਸਭ ਤੋਂ ਵੱਡਾ ਮੁੱਦਾ।
ਇੱਕ
ਪੁੱਛਦਾ, ਇੱਕ ਆਖਰੀ ਸਵਾਲ ਹੈ ਸਾਨੀ ਸਾਹਿਬ,
ਹਾਂਜੀ,
ਜੀ ਭਾਜੀ।
ਸੋਸ਼ਲ ਮੀਡੀਆ ਨੂੰ ਕੀ ਜਾਣਦੇ ਹੋ? ਜਿਵੇਂ ਅਕਾਲੀ ਮਾਨ ਸਿੰਘ ਨੇ ਸੋਸ਼ਲ ਮੀਡੀਆ ਤੇ ਆ ਕੇ ਧਮਕੀ ਦਿੱਤੀ, ਪ੍ਰਸ਼ਾਸਨ ਨੇ ਰੋਕ ਲਿਆ, ਤੁਹਾਨੂੰ ਵੀ ਅੱਜ ਕਿਤੇ ਨਾ ਕਿਤੇ ਮੀਡੀਆ ਤੁਹਾਡੇ ਕੋਲ ਖੜੀ ਹੈ ਨਾ, ਤੋ ਕਿਸ ਤਰ੍ਹਾਂ ਲੈ ਰਹੇ ਹੋ ਸੋਸ਼ਲ ਮੀਡੀਆ ਨੂੰ? ਕੀ ਇਹ ਇੱਕ ਚੰਗਾ ਸੰਦੇਸ਼ ਜਾ ਰਿਹਾ ਸਮਾਜ ਦੇ ਵਿੱਚ ਜਾਂ ਇੱਕ ਨਵਾਂ ਤਰੀਕਾ ਬਣ ਗਿਆ ਪ੍ਰਮੋਸ਼ਨ ਦਾ?
ਬਿਲਕੁਲ ਸਰ, ਮੈਂ ਅੱਜ ਤੋਂ 4-5, ਮੈਂ 5 ਸਾਲ ਪਹਿਲਾਂ ਮੈਂ ਕਦੇ ਮੀਡੀਆ ਦੇ ਅੱਗੇ ਨਹੀਂ ਆਂਦਾ ਸੀ। ਮੈਂ ਆਪਣੇ ਗੁਰੂ ਜੀ ਨੂੰ ਪੁੱਛਿਆ ਸੀਗਾ, ਗੁਰੂ ਜੀ ਨੇ ਮੈਨੂੰ ਕਿਹਾ ਵੀ ਬੇਟਾ, ਤੇਰੇ ਬਚਨ ਬਹੁਤ ਅੱਛੇ ਨੇ, ਤੇਰੇ ਸ਼ਬਦ ਇੱਕ ਗੁਲਾਬ ਦੇ ਫੁੱਲ ਦੀ ਖੁਸ਼ਬੂ ਦਿੰਦੇ ਆ ਔਰ ਖੁਸ਼ਬੂ ਨੂੰ ਫੈਲਾਉਣ ਦਾ ਕੰਮ ਮੀਡੀਆ ਦਾ ਹੈ, ਫੈਲਾਉਣੀ ਚਾਹੀਦੀ ਹੈ। ਮੇਰੇ ਲਈ ਬੜੀ ਅੱਛੀ ਗੱਲ ਹੈ, ਸੋਸ਼ਲ ਮੀਡੀਆ ਇੱਕ ਅੱਛਾ ਕੰਮ ਕਰ ਰਹੀ ਹੈ, ਸਾਡੇ ਮੈਸੇਜ ਲੋਕਾਂ ਤੱਕ ਪਹੁੰਚਾ ਰਹੀ ਹੈ, ਬਹੁਤ ਅੱਛਾ।
ਨਾਲੇ ਭਾਜੀ ਆਪਾਂ ਇੱਕ ਲਾਸਟ ਤੇ ਇੱਕ ਗੱਲ ਕਰਨਾ ਚਾਹੁੰਦਾ। ਦੇਖੋ, ਕਮੀ ਕਿਸੇ 'ਚ ਵੀ ਹੋ ਸਕਦੀ ਹੈ, ਜੇ ਉਹ ਸਾਰੀਆਂ ਗੱਲਾਂ ਕਰੀਏ। ਜੇ ਆਮ ਪਬਲਿਕ ਵਿੱਚੋਂ, ਆਮ ਜਨਤਾ ਵਿੱਚੋਂ, ਆਮ ਸੇਵਕ ਕੋਈ ਬੰਦਾ ਉੱਠ ਕੇ ਇਲਜ਼ਾਮ ਲਾਉਂਦਾ ਹੈ, ਉਹ ਸਾਡੇ ਸਿਰ ਮੱਥੇ ਹੈ। ਮਾਨ ਸਿੰਘ ਅਕਾਲੀ ਵਰਗੇ ਪਬਲਿਸਿਟੀ ਸਟੰਟ ਕਰਨ ਵਾਲੇ ਬੰਦੇ ਦੀ ਨਾ ਗੱਲ ਅਸੀਂ ਪਹਿਲਾਂ ਸੁਣੀ, ਨਾ ਅੱਜ ਸੁਣੀਏ ਨਾ।